ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਹੈਗੀ ਹੈ ਸ਼ੁਰੂਆਤ ਪਿੰਡ ਬਾਦਲ ਤੋਂ ਕਰ ਦਿੱਤੀ ਗਈ ਹੈ। ਭਰਤੀ ਮੁਹਿੰਮ ਜਿਹੜੀ ਅਕਾਲੀ ਦਲ ਦੀ ਹੈ, ਉਹਦੀ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ। ਤੇ ਇਸ ਵਕਤ ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਵਿੱਚ ਵੀ ਚੰਗਾ ਹੁੰਗਾਰਾ ਜਿਹੜਾ ਵੇਖਣ ਨੂੰ ਮਿਲ ਰਿਹਾ। ਸਾਡੇ ਨਾਲ Bunty Romana ਸਾਹਿਬ ਮੌਜੂਦ ਨੇ। ਰੋਮਾਣਾ ਸਾਹਿਬ, ਸਭ ਤੋਂ ਪਹਿਲੇ ਇੱਕ ਵੱਖਰਾ ਜੇਕਰ ਗੱਲ ਕੀਤੀ ਜਾਵੇ, ਜਿਸ ਤਰੀਕੇ ਨਾਲ ਮਾਘੀ ਮੇਲੇ ਤੇ ਕਾਨਫਰੰਸ ਦੌਰਾਨ ਸੁਖਬੀਰ ਸਿੰਘ ਬਾਦਲ ਇੱਕ ਨਿਮਾਣੇ ਵਰਕਰ ਵਜੋਂ ਜਿਹੜਾ ਹੈ ਆ ਕੇ ਥੱਲੇ ਬੈਠਦੇ ਨੇ ਅਤੇ ਅੱਜ ਭਰਤੀ ਮੁਹਿੰਮ ਵਿੱਚ ਉਸੇ ਤਰੀਕੇ ਨਾਲ ਪਰਚੀ ਕਟਾਉਂਦੇ ਨੇ ਆਪਦੀ, ਫਰਕ ਕੁਝ ਮਹਿਸੂਸ ਹੋ ਰਿਹਾ ਦੋਨਾਂ ਚੀਜ਼ਾਂ 'ਚ?
ਇਹ ਦੇਖਣ ਦਾ ਨਜ਼ਰੀਆ ਹੈ ਜੀ। ਮੈਂ ਤਾਂ ਜਦੋਂ ਦਾ ਉਹਨਾਂ ਨੂੰ ਵੇਖ ਰਿਹਾ, ਮੈਨੂੰ ਲੱਗਦਾ 96 97 ਤੋਂ ਫਰੀਦਕੋਟ ਤੋਂ ਇਲੈਕਸ਼ਨ ਲੜਦੇ ਸੀ, ਮੈਂ ਇੱਕ ਨਿਮਾਣੇ ਵਰਕਰ ਵਾਂਗੂ ਹੀ ਉਹਨਾਂ ਨੂੰ ਵਿਚਰਦੇ ਵੇਖਿਆ। ਕੋਈ ਵੀ ਛੋਟੇ ਤੋਂ ਛੋਟਾ ਵਰਕਰ, ਗਰੀਬ ਤੋਂ ਗਰੀਬ ਇਨਸਾਨ ਜੇ ਕਿਸੇ ਇੱਕ ਲੀਡਰ ਦੀ ਬਾਂਹ ਫੜ ਕੇ ਉਹਨੂੰ ਰੋਕ ਸਕਦਾ ਸੀ, ਉਹ ਸੁਖਬੀਰ ਸਿੰਘ ਬਾਦਲ ਹੀ ਹੈ। ਅੱਜ ਵੀ ਕਿਹੜਾ ਵਰਕਰ ਹੈ ਜੀ, ਕਿਹੜਾ ਲੀਡਰ ਹੈ ਜਿਹੜਾ ਨੇੜੇ ਹੋਣ ਦਿੰਦਾ ਕਿਸੇ ਨੂੰ? ਕਿਸੇ ਨੂੰ। ਕੈਪਟਨ ਦੀ ਆਪਾਂ ਦੇਖਿਆ, ਕੈਪਟਨ ਮੁੱਖ ਮੰਤਰੀ ਸੀ, ਉਹਦੀ ਬਾਰੀ ਨੂੰ ਹੱਥ ਨਹੀਂ ਲਾ ਸਕਦੇ। ਰਾਣੇ ਸੋਢੀ ਵਰਗਿਆਂ ਨੂੰ ਚਲਾ ਕੇ ਸਿਕਿਉਰਿਟੀ ਨੇ ਬਾਹਰ ਮਾਰਿਆ ਸੀ। ਰਾਜੇ ਵੜਿੰਗ ਵਰਗਿਆਂ ਦੀਆਂ ਵੀ ਵੀਡੀਓ ਆਈਆਂ ਸੀ ਉਦੋਂ, ਹਾਲਾਂਕਿ ਐਮਐਲਏ ਸੀ ਇਹ ਸਾਰੇ। ਅੱਜ ਭਗਵੰਤ ਮਾਨ ਆਉਂਦਾ, ਸਾਰੇ ਸ਼ਹਿਰ ਦੇ ਵਿੱਚ ਆਪਣੇ ਆਉਣਾ, ਕਰਫਿਊ ਲੱਗ ਜਾਊਗਾ, ਕੋਈ ਨੇੜੇ ਹੋ ਕੇ ਵਿਖਾ ਦੇਵੇ। ਸੋ ਸਰਦਾਰ ਸੁਖਬੀਰ ਸਿੰਘ ਬਾਦਲ, ਕਿਉਂਕਿ ਬਾਦਲ ਸਾਹਿਬ ਤੋਂ ਉਹਨਾਂ ਨੇ ਇਹੀ ਸਿੱਖਿਆ ਕਿ ਲੋਕਾਂ ਦੇ ਵਿੱਚ ਵਿਚਰਨਾ ਤਾਂ ਇੱਕ ਨਿਮਾਣੇ ਨਿਤਾਣੇ ਇੱਕ ਆਰਡੀਨਰੀ ਵਰਕਰ ਵਾਂਗੂ ਵਿਚਰਨਾ, ਤੇ ਮੈਂ ਹਮੇਸ਼ਾ ਉਹ ਚਿਹਰਾ ਉਹਨਾਂ ਦਾ ਦੇਖਦਾ ਰਿਹਾ।
ਜਿਸ ਤਰ੍ਹਾਂ ਪਹਿਲੇ ਗੱਲ ਕੀਤੀ ਜਾਵੇ, ਤਮਾਮ ਚੀਜ਼ਾਂ ਕਬੂਲ ਕੀਤੀਆਂ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ, ਮਾਘੀ ਮੇਲੇ ਦੌਰਾਨ ਫਿਰ ਝੋਲੀ ਅੱਡੀ ਉਹਨਾਂ ਨੇ, ਤਾਂ ਕੀ ਲੱਗਦਾ ਇਸ ਤਰੀਕੇ ਨਾਲ ਜੋ ਲੋਕ ਕਿਤੇ ਨਾ ਕਿਤੇ ਸਮਝ ਰਹੇ ਸੀ ਹਮੇਸ਼ਾ ਕਿ ਆਹ ਕੁਝ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀਗਾ, ਕਿਤੇ ਉਹਨਾਂ ਲੋਕਾਂ ਨੂੰ ਕਿਤੇ ਨਾ ਕਿਤੇ ਸੰਤੁਸ਼ਟੀ ਮਿਲ ਰਹੀ ਹੈ?
ਨਹੀਂ, ਬਿਲਕੁਲ ਜੀ, ਫਰਕ ਦੇਖੋ, ਤੁਸੀਂ ਜਦੋਂ ਝੋਲੀ ਪਾ ਲਿਆ ਆਪਦੇ, ਸਾਰਾ ਕੁਝ ਕੀਤਾ ਨਾ ਕੀਤਾ ਉਹ ਇੱਕ ਵੱਖਰਾ ਚੈਪਟਰ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੇ ਗੁਨਾਹ, ਜਿਹੜੀਆਂ ਗਲਤੀਆਂ ਉਹਨਾਂ ਦੀਆਂ ਪੁਆਇੰਟ ਆਊਟ ਉੱਥੇ ਕੀਤੀਆਂ ਗਈਆਂ, ਗਦਾਰ ਲਹਿਰ ਵਾਲਿਆਂ ਨੇ ਜਿਹੜੀ ਚਿੱਠੀ ਲਿਖ ਕੇ ਦਿੱਤੀ, ਤੁਸੀਂ ਤਾਂ ਬਹੁਤ ਬਰੀਕੀ ਨਾਲ ਉਹਨਾਂ ਚੀਜ਼ਾਂ ਨੂੰ ਜਾਣਦੇ ਹੋ ਕਿਉਂਕਿ ਤੁਸੀਂ ਕਵਰ ਕਰਦੇ ਹੋ ਇੱਥੇ ਫਰੀਦਕੋਟ ਕੋਰਟ ਨੂੰ। ਐਂਡ ਮੈਂ ਇਹ ਕਹਿੰਦਾ ਕਿ ਤੁਸੀਂ ਬੜੀ ਵਧੀਆ ਤਰੀਕੇ ਨਾਲ ਕਵਰ ਕਰਦੇ ਹੋ, ਹਰ ਚੀਜ਼ ਦੀ ਤਹਿ ਤੱਕ ਜਾਂਦੇ ਹੋ। ਤੁਸੀਂ ਮੈਨੂੰ ਦੱਸੋ, ਕੋਈ ਇੱਕ ਵੀ ਦੋਸ਼ ਉਹਨਾਂ ਚੋਂ ਅਦਾਲਤ ਦੇ ਵਿੱਚ ਉਹ ਚਲਾਨ ਵੀ ਪੇਸ਼ ਕਰ ਸਕੇ, ਸਾਬਤ ਕਰ ਸਕੇ? ਕਰ ਸਕੇ ਕਿ ਨਹੀਂ ਕਰ ਸਕੇ? ਨਹੀਂ ਕਰ ਸਕੇ। ਫੇਰ ਵੀ ਉਸ ਦੇ ਬਾਵਜੂਦ, ਕਿਉਂਕਿ ਗੁਰੂ ਦੇ ਤਖਤ ਤੇ ਗਏ ਸੀ, ਚਿੱਠੀ 'ਚ ਲਿਖਿਆ ਸੀ ਕਿ ਉੱਥੇ ਕੋਈ ਤਰਕ ਕੋਈ ਦਲੀਲ ਨਹੀਂ ਦੇਣੀ, ਗੁਰੂ ਸਭ ਜਾਣਦਾ। ਉੱਥੇ ਝੋਲੀ ਅੱਡ ਕੇ ਕੇਵਲ ਇਹ ਗਲਤੀਆਂ ਨਹੀਂ, ਉਹਨਾਂ ਨੇ ਕਿਹਾ ਜੀ ਇਸ ਤੋਂ ਇਲਾਵਾ ਵੀ ਸਾਡੀ ਸਰਕਾਰ 'ਚ ਜੇ ਕੋਈ ਗਲਤੀਆਂ ਹੋਈਆਂ ਮੈਂ ਆਪਦੀ ਝੋਲੀ ਪਾਉਣਾ, ਸਰਕਾਰ ਦਾ ਮੁਖੀ ਸੀ ਮੈਂ, ਪਾਰਟੀ ਦਾ ਪ੍ਰਧਾਨ ਸੀ ਮੈਂ। ਤੇ ਫਿਰ ਜਦੋਂ ਨੀਵਾਂ ਹੋ ਕੇ ਜਿਹੜਾ ਜਾਂਦਾ ਉੱਥੇ, ਉਹਨੂੰ ਤਾਂ ਬਹੁਤ ਗੁਰੂ ਵਡਿਆਈਆਂ ਬਖਸ਼ਦਾ ਹੈ। ਤੁਸੀਂ ਲੋਕਾਂ ਦੇ ਕਹਿਣ ਤੇ ਕੀ ਜਾਣਾ ਜੀ?
ਮੈਨੂੰ ਇੱਕ ਦੱਸ ਦਿਓ, ਤੁਹਾਨੂੰ ਕਿੰਨੇ ਸਾਲ ਹੋ ਗਏ ਪੱਤਰਕਾਰਤਾ ਕਰਦੇ ਨੂੰ? 15 ਸਾਲ ਹੋ ਗਏ। 15 ਸਾਲ ਦੇ ਵਿੱਚ ਕਦੇ ਇਤਿਹਾਸ 'ਚ ਤੁਸੀਂ ਮੈਨੂੰ ਦੁਨੀਆ ਦੇ ਵਿੱਚ ਵੇਖ ਕੇ ਦੱਸ ਦਿਓ, ਬੰਦਾ 5 ਫੁੱਟ ਦੇ ਨੇੜੇ ਆਇਆ ਹੋਵੇ ਤੇ ਸਿੱਧਾ ਗੋਲੀ ਚਲਾਵੇ ਤੇ ਬੰਦਾ ਬਚ ਜੇ ਜੀ, ਉਹਦੇ ਵੱਜੇ ਨਾ। ਇਹ ਗੁਰੂ ਦੀ ਰਹਿਮਤ ਸੀ, ਬਖਸ਼ਿਸ਼ ਸੀ, ਇਹ ਗੁਰੂ ਨੇ ਬਖਸ਼ਿਆ। ਵਿਰੋਧੀਆਂ ਨੇ ਤਾਂ ਕੋਈ ਕਸਰ ਨਹੀਂ ਛੱਡੀ, ਪਹਿਲਾਂ ਹਮਲੇ ਕਰੋ, ਮੁੜ ਕੇ ਜਾਨ ਤੇ ਵੀ ਹਮਲਾ ਕਰੋ। ਸੋ ਇਹ ਗੁਰੂ ਆਪਦੇ ਰੰਗ ਆਪ ਦਿਖਾਉਂਦਾ।
ਜੇ ਭਰਤੀ ਮੁਹਿੰਮ ਹੁਣ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਜਿਨ੍ਹਾਂ ਤੁਸੀਂ ਗੱਦਾਰ ਕਹਿੰਦੇ ਹੋ, ਉਹਨਾਂ ਨੂੰ ਵੀ ਸੱਦਾ ਦੇ ਰਹੇ ਹੋ ਕਿ ਆਓ ਤੇ ਸ਼ਾਮਿਲ ਹੋ?
ਜੀ, ਉਹ ਪਾਰਟੀ ਨੇ ਦਿੱਤਾ ਹੈ ਜੀ, ਪ੍ਰੈਸ ਕਾਨਫਰੰਸ 'ਚ ਦਿੱਤਾ ਹੈ। ਅਸੀਂ ਕਹਿ ਕੇ ਆਏ ਹਾਂ ਉੱਥੇ ਵੀ ਕੋਈ ਵੀ ਬੰਦਾ ਜਿਹੜਾ ਅਕਾਲੀ ਦਲ ਦੀ ਭਰਤੀ ਕਰਨਾ ਚਾਹੁੰਦਾ ਹੋਵੇ, ਮੈਂਬਰ ਬਣਨਾ ਚਾਹੁੰਦਾ ਹੋਵੇ, ਆ ਕੇ ਪਾਰਟੀ ਦੇ ਦਫ਼ਤਰੋਂ ਲੈ ਕੇ ਜਾਵੇ ਪਰਚੀਆਂ, ਜੀ ਆਇਆਂ ਨੂੰ। ਪਰ ਪਾਰਟੀ ਦੇ ਨਾਲ ਫਿਰ ਪਾਰਟੀ 'ਚ ਰਹਿ ਕੇ ਗਦਾਰੀ ਨਾ ਕਰਿਓ, ਮੈਂ ਤਾਂ ਇਹੀ ਗੱਲ ਉਹਨਾਂ ਨੂੰ ਕਹੂੰਗਾ।
ਵੈਰੀ ਮਚ। ਤਾਂ ਬਿਲਕੁਲ ਸਾਡੇ ਨਾਲ Bunty Romana ਸਾਹਿਬ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਅਤੇ ਦੱਸਿਆ ਕਿਸ ਤਰੀਕੇ ਨਾਲ ਜਿਹੜੀ ਹੈਗੀ ਹੈ ਇਸ ਵਕਤ ਭਰਤੀ ਮੁਹਿੰਮ ਚੱਲ ਰਹੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV।